ਸਰ, ਤੁਹਾਨੂੰ ਇਹ ਇੰਨਾ ਯੂਨੀਕ ਆਈਡੀਆ ਆਇਆ ਕਿੱਥੋਂ ਵੀ ਅਸੀਂ ਡੋਸੇ ਤੇ ਇਡਲੀ ਉੱਤੇ ਨਾਮ ਲਿਖ ਕੇ ਪ੍ਰਿੰਟ ਕਰਕੇ ਦਵਾਂਗੇ ਸਰ?
ਤੇਰਾਂ ਚੌਦਾਂ ਸਾਲ ਹੋ ਗਏ ਕੰਮ ਕਰਦੇ ਹੋਏ ਸਰ।
ਸਰ, ਇਸ ਇਸੇ ਲਾਈਨ ਦੇ ਵਿੱਚ?
ਇਸ ਇੰਡਸਟਰੀ 'ਚ।
Okay sir.
ਤੇ ਮੈਂ ਪੰਜ ਸਟਾਰ ਲੈਵਲ ਤੱਕ ਕੰਮ ਕੀਤਾ ਹੋਇਆ ਸਰ।
ਠੀਕ ਹੈ ਸਰ।
ਵੱਡੇ ਵੱਡੇ ਹੋਟਲਸ 'ਚ ਕੰਮ ਕੀਤਾ ਹੋਇਆ ਹੈ। ਤੇ ਹੁਣ ਰੈਸਟੋਰੈਂਟ ਖੋਲ੍ਹਣ ਤੋਂ ਬਾਅਦ ਮੈਨੂੰ ਇਹ ਲੱਗਿਆ ਕਿ ਸਭ ਤੋਂ ਯੂਨੀਕ ਚੀਜ਼ ਇੱਥੇ ਕੀ ਕੀ ਕੀਤੀ ਜਾਵੇ, ਸਭ ਤੋਂ ਬੈਸਟ ਜਿਹੜਾ ਕਸਟਮਰ ਨੂੰ ਅਟਰੈਕਟ ਕਰੇ।
ਇਹ ਜਿਹੜੀ ਮਸ਼ੀਨ ਹੈ, ਇਹ ਤੁਹਾਨੂੰ ਇੰਡੀਆ ਤੋਂ ਨਹੀਂ, ਮਤਲਬ ਕਿ ਤੁਹਾਡੇ ਸਿਸਟਰ ਵੱਲੋਂ ਬਾਹਰੋਂ ਭੇਜੀ ਗਈ ਹੈ।
ਬਾਹਰੋਂ ਭੇਜੀ। ਸਾਰਾ ਡੋਸਾ ਅਵੇਲੇਬਲ ਹੈ ਜੀ, ਰਵਾ ਮਸਾਲਾ, ਮਸਾਲਾ ਸਾਰੇ, ਇਡਲੀ, ਦਹੀਂ ਬੜਾ, ਉਤਪਮ ਸਭ ਅਵੇਲੇਬਲ ਹੈ ਜੀ ਔਰ ਸਭ ਤੋਂ ਵਧੀਆ ਕੁਆਲਿਟੀ 'ਚ। ਇਹਦੀ ਗਾਰੰਟੀ ਹੈ ਸਰ। ਵੱਡੇ ਵੱਡੇ ਬ੍ਰਾਂਡਸ ਦਾ ਵੀ ਮੈਂ ਮਾਤ ਦੇ ਸਕਦਾ, ਇੰਨੀ ਸ਼ੋਰਿਟੀ ਹੈ ਸਰ। ਜਿਹੜਾ ਕੋਈ ਵੀ ਵੱਡੇ ਤੋਂ ਵੱਡਾ ਬ੍ਰਾਂਡ ਵਾਲਾ ਉਹ ਟੇਸਟ ਨਹੀਂ ਦੇ ਰਿਹਾ ਜਿਹੜਾ ਮੈਂ ਟੇਸਟ ਇਹਦੇ ਵਿੱਚ ਦੇ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅੰਬਰ, ਤੁਸੀਂ ਦੇਖ ਰਹੇ ਹੋ city headlines. ਅੱਜ ਨੂੰ ਅਸੀਂ ਟਿਊਸ਼ਨ ਮਾਰਕੀਟ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆ ਚੁੱਕੇ ਹਾਂ ਜਿੱਥੇ ਕਿ ਡੋਸੇ ਤੇ ਇਡਲੀ ਉੱਤੇ ਨਾ ਨਾਮ ਲਿਖ ਕੇ ਦਿੱਤਾ ਜਾ ਰਿਹਾ। ਤੇ ਆਓ ਆਪਾਂ ਅੰਦਰ ਚੱਲਦੇ ਨਾਲ ਸਰ ਨਾਲ ਗੱਲਬਾਤ ਕਰਦੇ ਨਾਲ ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿੱਦਾਂ ਦਾ ਟੇਸਟ ਜਿਹੜਾ ਵੀ ਇਹ ਪ੍ਰੋਵਾਈਡ ਕਰ ਰਹੇ ਨੇ ਲੋਕਾਂ ਨੂੰ। ਤੇ ਆਓ ਆਪਾਂ ਗੱਲਬਾਤ ਕਰਦੇ ਨਾਲੇ ਪੁੱਛਦੇ ਹਾਂ ਇਹ ਇੰਨਾ ਯੂਨੀਕ ਆਈਡੀਆ ਆਇਆ ਕਿਸ ਤਰ੍ਹਾਂ। ਹਾਂਜੀ, ਆਪਾਂ ਸਰ ਕੋਲ ਪਹੁੰਚ ਚੁੱਕੇ ਹਾਂ। ਆਪਾਂ ਸਰ ਨਾਲ ਗੱਲਬਾਤ ਕਰ ਰਹੇ ਹਾਂ, ਨਾਲੇ ਪੁੱਛਦੇ ਹਾਂ ਵੀ ਉਹਨਾਂ ਨੂੰ ਇੰਨਾ ਯੂਨੀਕ ਆਈਡੀਆ ਆਇਆ ਕਿਸ ਤਰ੍ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਤੇ ਸਰ, ਤੁਹਾਡਾ ਨਾਮ ਕੀ ਹੈ ਜੀ?
ਪੁਲਕਿਤ ਵਰਮਾ ਜੀ।
ਪੁਲਕਿਤ ਵਰਮਾ।
ਹਾਂਜੀ
ਤੇ ਸਰ, ਤੁਹਾਨੂੰ ਇਹ ਇੰਨਾ ਯੂਨੀਕ ਆਈਡੀਆ ਆਇਆ ਕਿੱਥੋਂ ਵੀ ਅਸੀਂ ਡੋਸੇ ਤੇ ਇਡਲੀ ਉੱਤੇ ਨਾਮ ਲਿਖ ਕੇ ਪ੍ਰਿੰਟ ਕਰਕੇ ਦਵਾਂਗੇ ਸਰ?
ਸਰ, ਇਹ ਮੈਨੂੰ ਘੱਟੋ ਘੱਟ ਤੇਰਾਂ ਚੌਦਾਂ ਸਾਲ ਹੋ ਗਏ ਕੰਮ ਕਰਦੇ ਹੋਏ ਸਰ।
ਸਰ, ਇਸ ਇਸੇ ਲਾਈਨ ਦੇ ਵਿੱਚ?
ਇਸ ਇਸ ਇੰਡਸਟਰੀ 'ਚ।
Okay sir.
ਤੇ ਮੈਂ ਪੰਜ ਸਟਾਰ ਲੈਵਲ ਤੱਕ ਕੰਮ ਕੀਤਾ ਹੋਇਆ ਸਰ।
ਠੀਕ ਹੈ ਸਰ।
ਵੱਡੇ ਵੱਡੇ ਹੋਟਲਸ 'ਚ ਕੰਮ ਕੀਤਾ ਹੋਇਆ ਹੈ। ਤੇ ਉਸ ਤੋਂ ਬਾਅਦ ਸਰ ਮੈਨੂੰ ਇੱਕਦਮ ਆਇਆ ਕਿ ਮੈਂ ਆਪਣਾ ਹੁਣ ਰੈਸਟੋਰੈਂਟ ਖੋਲ੍ਹਣਾ ਹੈ।
ਹੂੰ
ਤੇ ਹੁਣ ਰੈਸਟੋਰੈਂਟ ਖੋਲ੍ਹਣ ਤੋਂ ਬਾਅਦ ਮੈਨੂੰ ਇਹ ਲੱਗਿਆ ਕਿ ਸਭ ਤੋਂ ਯੂਨੀਕ ਚੀਜ਼ ਇੱਥੇ ਕੀ ਕੀ ਕੀਤੀ ਜਾਵੇ, ਸਭ ਤੋਂ ਬੈਸਟ ਜਿਹੜਾ ਕਸਟਮਰ ਨੂੰ ਅਟਰੈਕਟ ਕਰੇ। ਤੇ ਸਰ ਮੇਰੀ ਸਿਸਟਰ ਨਾਲ ਮਿਲ ਕੇ ਮੇਰੀ ਗੱਲ ਹੋਈ ਤੇ ਉਹ ਯੂ ਐਸ 'ਚ ਰਹਿੰਦੇ ਆ। ਉਹਨਾਂ ਨੇ ਮੈਨੂੰ ਇੱਕ ਐਦਾਂ ਦੀ ਯੂਨੀਕ ਚੀਜ਼ ਕਹੀ ਕਿ ਇਹ ਤੁਸੀਂ ਯੂਜ਼ ਕਰੋ ਤੇ ਮੈਂ ਉਹਨਾਂ ਤੋਂ ਮੰਗਵਾਈ ਤੇ ਹੁਣ ਇੱਥੇ ਮੈਂ ਦੇ ਰਿਹਾ ਨਾਮ ਵਾਲਾ।
ਤੇ ਸਰ, ਤੁਹਾਨੂੰ ਮੀਨਸ ਇਹ ਜਿਹੜੀ ਮਸ਼ੀਨ ਹੈ, ਇਹ ਤੁਹਾਨੂੰ ਇੰਡੀਆ ਤੋਂ ਨਹੀਂ, ਮਤਲਬ ਕਿ ਤੁਹਾਡੇ ਸਿਸਟਰ ਵੱਲੋਂ ਬਾਹਰੋਂ ਭੇਜੀ ਗਈ ਹੈ।
ਬਾਹਰੋਂ ਭੇਜੀ, ਬਿਲਕੁਲ ਜੀ।
ਤੇ ਸਰ, ਤੁਸੀਂ ਆਪਣੇ ਸਿਸਟਰ ਦਾ ਮੀਨਸ thanks ਕਰਦੇ ਇਸ ਚੀਜ਼ ਦੇ ਉੱਤੇ?
ਬਿਲਕੁਲ ਸਰ, ਬਿਲਕੁਲ ਕਰਨਾ ਜੀ ਹਮੇਸ਼ਾ।
ਤੇ ਸਰ, ਤੇ ਤੁਹਾਡੇ ਕੋਲ ਮੀਨਸ ਕੀ ਕੀ ਚੀਜ਼ ਅਵੇਲੇਬਲ ਹੁੰਦੀ ਹੈ ਆਪਣੇ ਕੋਲ ਤੇ?
ਸਰ, ਮੇਰੇ ਕੋਲ ਸਾਰਾ ਡੋਸਾ ਅਵੇਲੇਬਲ ਹੈ ਜੀ, ਰਵਾ ਮਸਾਲਾ, ਮਸਾਲਾ ਸਾਰੇ, ਇਡਲੀ, ਦਹੀਂ ਬੜਾ, ਉਤਪਮ ਸਭ ਅਵੇਲੇਬਲ ਹੈ ਜੀ ਔਰ ਸਭ ਤੋਂ ਵਧੀਆ ਕੁਆਲਿਟੀ 'ਚ। ਇਹਦੀ ਗਾਰੰਟੀ ਹੈ ਸਰ। ਵੱਡੇ ਵੱਡੇ ਬ੍ਰਾਂਡਸ ਦਾ ਵੀ ਮੈਂ ਮਾਤ ਦੇ ਸਕਦਾ, ਇੰਨੀ ਸ਼ੋਰਿਟੀ ਹੈ ਸਰ ਮੈਨੂੰ।
ਸਰ, ਤੁਸੀਂ ਦਾਅਵਾ ਕਰ ਰਹੇ ਹੋ ਚੈਨਲ ਦੇ ਉੱਤੇ ਵੀ ਤੁਸੀਂ ਮਾਤ ਦੇ ਸਕਦੇ ਹੋ ਵੱਡੇ ਵੱਡੇ ਚੈਨਲ।
ਬਿਲਕੁਲ। ਬਿਲਕੁਲ ਦੇ ਸਕਦਾ ਸਰ।
ਤੇ ਸਰ, ਆਪਣੇ ਇਹਦੇ ਵਿੱਚ ਹੋਰ ਕੁਝ ਯੂਨੀਕ ਹੈਗਾ? ਨੇਮ ਤੋਂ ਇਲਾਵਾ ਕੀ ਯੂਨੀਕ ਹੈਗਾ ਸਰ ਆਪਣੇ ਕੋਲ?
ਸਰ, ਸਭ ਤੋਂ ਜ਼ਿਆਦਾ ਯੂਨੀਕ ਤਾਂ ਮੇਰਾ ਇੱਕ ਟੇਸਟ ਹੈ, ਜਿਹੜਾ ਕੋਈ ਵੀ ਵੱਡੇ ਤੋਂ ਵੱਡਾ ਬ੍ਰਾਂਡ ਵਾਲਾ ਉਹ ਟੇਸਟ ਨਹੀਂ ਦੇ ਰਿਹਾ ਜਿਹੜਾ ਮੈਂ ਟੇਸਟ ਇਹਦੇ ਵਿੱਚ ਦੇ ਰਿਹਾ। ਬਸ ਮੈਨੂੰ ਸਭ ਤੋਂ ਜ਼ਿਆਦਾ ਮੇਨ ਇਹੀ ਚੀਜ਼ ਦੇ ਰਿਹਾ, ਕਿਉਂਕਿ ਟੇਸਟ ਕਰਕੇ ਸਰ ਸਭ ਤੋਂ ਜ਼ਿਆਦਾ ਫੂਡ ਚੱਲਦਾ ਮੇਨ।
ਤੇ ਸਰ, ਆਪਣੀ ਲੋਕੇਸ਼ਨ ਕੀ ਹੈ ਜੀ? ਇੱਕ ਵਾਰੀ ਲੋਕੇਸ਼ਨ ਦੱਸ ਦਿਓ ਸਾਨੂੰ।
ਸਰ, ਲੋਕੇਸ਼ਨ ਹੈਗੀ ਹੈ ਟਿਊਸ਼ਨ ਮਾਰਕੀਟ ਹੈਗੀ ਹੈ ਸਰ ਮਾਡਲ ਟਾਊਨ 'ਚ, ਬਿਲਕੁਲ ਉਹਦੇ ਸੈਂਟਰ 'ਚ ਸਾਡੀ ਸਰ ਕਾਰਟ ਲੱਗਦੀ ਹੈ। ਤੇ ਜਲਦੀ ਹੀ ਅਸੀਂ ਇੱਕ ਬਹੁਤ ਵੱਡਾ ਇੱਕ ਵੱਡਾ ਕਨਸੈਪਟ ਫੂਡ ਟਰੱਕ ਦਾ ਲੈ ਕੇ ਆ ਰਹੇ ਹਾਂ, ਜਿਹਦੇ ਬੜਾ ਯੂਨੀਕ ਹੋਏਗਾ, ਕੁਝ ਹਟ ਕੇ ਹੋਏਗਾ, ਜਿਹੜਾ ਜਿੱਦਾਂ ਇਹ ਨਾਮ ਵਾਲਾ ਹੈਗਾ ਉਸ ਤੋਂ ਵੀ ਹਟ ਕੇ।
ਫੂਡ ਟਰੱਕ ਦਾ ਸਰ? ਹੂੰ ਹੂੰ ਸਰ, ਇੱਕ ਵਾਰੀ ਟਾਈਮਿੰਗ ਸੀ ਕੁਛ ਹੈਗੀ ਨੇ ਆਪਣੇ?
ਹਾਂਜੀ ਸਰ, ਟਾਈਮਿੰਗਸ ਹੈਗੀਆਂ ਲਗਭਗ ਸਾਢੇ ਛੇ ਤੋਂ ਲਗਭਗ ਗਿਆਰਾਂ, ਸਵਾ ਗਿਆਰਾਂ ਦੇ ਵਿਚਕਾਰ। ਐਜ਼ ਕਸਟਮਰ ਜਿੱਦਾਂ ਵੀ ਬੈਠਾ ਹੈ ਤਾਂ ਸਰ ਉਹਦੀ ਜੀ ਜੀ ਆਇਆਂ ਨੂੰ ਹਮੇਸ਼ਾ, ਕਿਉਂਕਿ ਜ਼ਰੂਰੀ ਹੁੰਦਾ ਹੈ ਕਸਟਮਰ ਪਹਿਲਾਂ।
ਤੇ ਸਰ, ਸਾਨੂੰ ਹੁਣ ਤੁਸੀਂ ਸਾਨੂੰ ਕੀ ਬਣਾ ਕੇ ਖਵਾ ਰਹੇ ਹੋ ਤੇ ਜੋ ਅਸੀਂ ਖੁਦ ਵੀ ਟੇਸਟ ਕਰ ਸਕਦੇ ਹਾਂ, ਆਪਣੇ ਆਡੀਅੰਸ ਨੂੰ ਵੀ ਦੱਸ ਸਕੀਏ ਵੀ ਇੱਥੇ ਕਿਉਂ ਆਣ ਤੇ ਕਿਉਂ ਇਦਾਂ ਦਾ ਯੂਨੀਕ ਟੇਸਟ ਅਸਲ 'ਚ ਹੈਗਾ ਵੀ ਜੋ ਤੁਸੀਂ ਦਾਅਵਾ ਕਰ ਰਹੇ ਹੋ?
ਬਿਲਕੁਲ ਸਰ, ਤੁਸੀਂ ਹੁਣ ਜੋ ਤੁਸੀਂ ਕਹੋਗੇ। ਬਾਕੀ ਮੇਰੇ ਕੋਲ ਮਸਾਲਾ ਡੋਸਾ ਹੈਗਾ, ਰਵਾ ਮਸਾਲਾ ਹੈ, ਦਹੀਂ ਵੜਾ ਹੈ। ਸਰ, ਦਹੀਂ ਵੜਾ ਬੜਾ ਯੂਨੀਕ ਹੈ। ਸਾਰੇ ਦਹੀਂ ਵੜਾ ਦੇ ਰਹੇ ਪਲੇਨ ਦਹੀਂ 'ਚ, ਮੈਂ ਸਰ ਦੇ ਰਿਹਾ ਬਹੁਤ ਵਧੀਆ ਮਸਾਲੇ ਵਾਲੀ ਦਹੀਂ 'ਚ।
ਓਕੇ,
ਤੁਸੀਂ ਉਹ ਖਾਓਗੇ, ਸਵਾਦ ਲੱਗੇਗਾ ਤੁਹਾਨੂੰ ਆਪਣੇ ਆਪ, ਤੁਸੀਂ ਕਹੋਗੇ।
ਅੱਛਾ ਜੀ। ਤੇ ਸਰ, ਆਪਾਂ ਪਹਿਲਾਂ ਉਹੀ ਟੇਸਟ ਕਰਦੇ ਹਾਂ, ਸਾਨੂੰ ਬਣਾ ਕੇ ਦਿਖਾਓ, ਸਾਨੂੰ ਦਿਖਾਓ ਵੀ ਬਣਦਾ ਅਸਲ ਦੇ ਵਿੱਚ ਕਿਵੇਂ ਆ, ਕਿ ਅਸਲ 'ਚ ਸਫਾਈ ਕੁਝ ਹੈਗੀ ਵੀ ਹੈ ਜਾਂ ਕਿੱਦਾਂ, ਦਾਵਾ ਦਾਵਾ ਸੱਚ ਹੁੰਦਾ ਹੈ ਕਿ ਨਹੀਂ ਹੁੰਦਾ।
ਬਿਲਕੁਲ ਕਰਿਆ ਸਰ, ਜ਼ਰੂਰ। ਠੀਕ ਹੈ, ਬਿਲਕੁਲ ਹੈ ਸਰ, ਬਿਲਕੁਲ ਹੁੰਦਾ ਹੁੰਦਾ, ਬਿਲਕੁਲ ਹੁੰਦਾ ਸਰ।
ਤੇ ਆਓ ਸਰ, ਆਪਾਂ ਦੇਖਦੇ ਹਾਂ। ਆਪਣੇ ਕੋਲ ਸਾਰੀਆਂ ਆਈਟਮਾਂ ਲੱਗ ਕੇ ਤਿਆਰ ਨੇ ਤੇ ਹੁਣ ਨਾ ਮੈਨੂੰ ਸਮਝ ਨਹੀਂ ਲੱਗ ਰਹੀ ਆਪਾਂ ਤਿਆਰ ਸ਼ੁਰੂ ਕਿੱਥੋਂ ਕਰੀਏ। ਚਲੋ ਆਪਾਂ ਇਡਲੀ ਤੋਂ ਸ਼ੁਰੂ ਕਰ ਲੈਂਦੇ। ਸਭ ਤੋਂ ਪਹਿਲਾਂ ਆਹ ਦੇਖੋ, ਨਾਮ ਵਾਲੀ ਇਡਲੀ। ਪਹਿਲਾਂ ਨਾਮ ਵਾਲੀ ਇਡਲੀ ਟੇਸਟ ਕਰਦੇ ਹਾਂ। ਸਾਂਬਰ ਬਹੁਤ ਜ਼ਬਰਦਸਤ ਹੈ ਜੀ ਇਹਨਾਂ ਦਾ ਤੇ ਚਟਨੀ ਵੀ ਬਹੁਤ ਘੈਂਟ ਆ। ਆਪਾਂ ਡੋਸਾ ਟੇਸਟ ਕਰਦੇ ਹਾਂ। ਆ ਡੋਸਾ ਵੀ ਦੇਖੋ, ਸਰ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਇੱਕ ਵਾਰੀ ਇੱਧਰ ਨੂੰ ਆ ਕੇ। ਤੇ ਇਹ ਵੀ ਦੇਖੋ ਨਾਮ ਵਾਲਾ ਡੋਸਾ, ਤੁਸੀਂ ਵੀ ਜ਼ਰੂਰ ਆ ਕੇ ਟਰਾਈ ਕਰੋ ਇੱਥੇ ਨਾਮ ਵਾਲਾ ਡੋਸਾ। ਤੁਸੀਂ ਵੀ ਸ਼ੌਕੀਨ ਹੋ ਨਵੀਆਂ ਨਵੀਆਂ ਚੀਜ਼ਾਂ ਦਾ ਤੇ ਜਿਹੜੀਆਂ ਕੀ ਹੈ ਇੰਟਰਸਟਿੰਗ ਚੀਜ਼ਾਂ ਖਾਣ ਦੇ। ਤੇ ਆਪਾਂ ਇਹ ਕਰਦੇ ਹਾਂ, ਨਾਰੀਅਲ ਚਟਨੀ ਦੇਖੋ ਕਿੰਨੀ ਥਿੱਕ ਹੈ, ਕਿਆ ਕ੍ਰਿਸਪ ਹੈ ਯਾਰ ਇਸਕਾ, ਕੋਈ ਜਵਾਬ ਨਹੀਂ ਇਸ ਚੀਜ਼ ਦਾ। ਹੁਣ ਆਪਾਂ ਆਵਾਂਗੇ ਆਪਣੀ ਮੇਨ ਚੀਜ਼ ਤੇ, ਦਹੀਂ ਵੜਾ ਤੇ। ਆ ਦੇਖੋ, ਇਹ ਤੇ ਵੀ ਨਾਮ ਲਿਖਿਆ ਹੋਇਆ। ਮੀਨ ਤੁਸੀਂ ਹਰੇਕ ਚੀਜ਼ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜੇ ਬੰਦੇ ਕਸਟਮਾਈਜ਼ ਚੀਜ਼ਾਂ ਦੇ ਸ਼ੌਕੀਨ ਨੇ ਨਾ, ਜ਼ਰੂਰ ਆਣ ਇੱਥੇ। ਤੇ ਹੁਣ ਆਪਾਂ ਇਹਨਾਂ ਸਭ ਤੋਂ ਪਹਿਲਾਂ ਟਰਾਈ ਹੀ ਕਰਦੇ ਹਾਂ। ਕਿਆ ਟੇਸਟ ਹੈ ਯਾਰ। ਦਹੀਂ ਥੋੜਾ ਜਿਹਾ ਮਿੱਠਾ, ਥੋੜਾ ਜੀਰੇ ਵਾਲਾ ਟੇਸਟ ਆ ਰਿਹਾ, ਥੋੜਾ ਜਿਹਾ ਵਿੱਚ ਕਾਲੀ ਮਿਰਚ ਦਾ ਟੇਸਟ ਆ ਰਿਹਾ, ਬਟ ਜੋ ਵੀ ਹੈ ਹੈ ਬਹੁਤ ਜ਼ਬਰਦਸਤ ਹੈ। ਤੇ ਮੈਂ ਤੁਹਾਨੂੰ ਆਪ ਸਪੈਸ਼ਲੀ ਰਿਕਮੈਂਡ ਕਰੂੰਗਾ, ਇੱਥੇ ਜ਼ਰੂਰ ਆਓ ਤੇ ਟਰਾਈ ਜ਼ਰੂਰ ਕਰੋ। Yummy yummy food point near tuition market. ਤੇ ਆਪਣਾ ਜ਼ਰੂਰ ਇੱਥੇ ਆ ਕੇ ਰਿਵਿਊ ਸਾਨੂੰ ਵੀ ਕਮੈਂਟ 'ਚ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। Thank you. ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, the city headlines.